ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਖਤਮ ਕੀਤੀ ਹੈ।
ਹੁਣ ਅਸੀਂ ਬੇਨਤੀ ਕਰਾਂਗੇ
ਕਿਹਾ ਕਿ ਜੋ ਹੁਕਮ ਹੋਇਆਗਾ ਮੈਂ
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਨਾਰੀਅਲ ਪਾਣੀ ਪਿਲਾ ਕੇ ਸਾਡੇ ਮਾਝੇ ਦੇ ਜਰਨੈਲ, ਮੋਰਚੇ ਦੇ ਜੁਝਾਰੂ ਯੋਧੇ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਦਾ
ਨੰਬਰ ਤੇ ਉੱਪਰ ਹੀ ਰਹੇਗਾ। ਲੋੜ ਪਈ ਤਾਂ ਮੈਂ ਜਿਹੜਾ ਕਹਿ ਸਕਦਾ ਮੋਰਚੇ ਹੁਣ ਨਾਰੀਅਲ ਪਾਣੀ ਨਾਰੀਅਲ ਪਾਣੀ ਜਿਹੜਾ ਕਹਿ ਸਕਦੇ ਹਾਂ ਕਿ ਮਰਨ ਵਰਤ ਜਿਹੜਾ ਉਹ
ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ
ਤਸਵੀਰਾਂ ਸੁਖਜੀਤ ਸਿੰਘ ਜਿਹੜਾ ਆਪਣਾ ਮਰਨ ਵਰਤ ਹੈ ਉਹ ਸਮਾਪਤ ਕਰ ਦਿੱਤਾ ਹੈਗਾ।
ਬੋਲੇ ਸੋ ਨਿਹਾਲ।
ਸੁਖਜੀਤ ਸਿੰਘ ਹਰਦੋ ਝੰਡੇ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸਾਬਕਾ ਫੌਜੀ ਨੇ, 35 ਸਾਲ ਫੌਜ ਦੀ ਸੇਵਾ ਕਰਨ ਤੋਂ ਬਾਅਦ ਉਹ ਇੱਥੇ ਕਿਸਾਨ ਯੂਨੀਅਨ ਦੇ ਨਾਲ ਜੁੜੇ ਨੇ। ਖੁਸ਼ੀ ਲਗਾਤਾਰ 26 ਤਰੀਕ ਤੋਂ ਉਹ ਜਦੋਂ ਹੀ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ, ਦੇਖ ਸਕਦੇ ਹੋ ਕਿ ਭਾਵੁਕ ਨੇ, ਭਾਵੁਕ ਹੁੰਦੇ ਨਜ਼ਰ ਆ ਰਹੇ ਨੇ।
ਬਲਪ੍ਰੀਤ ਜੀ,
ਬੜੀ ਦਲੇਰੀ ਦੇ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਨੇ ਜਿਹੜਾ ਮੋਰਚਾ ਸਾਂਭਿਆ ਸੀ, ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ, ਪਰ ਹੁਣ
ਸਾਡੇ ਸੁਖਜੀਤ ਸਿੰਘ ਜੀ ਭਾਵੁਕ ਹੋ ਰਹੇ ਨੇ, ਭਾਵੁਕ ਹੋਣਾ ਸੁਭਾਵਿਕ ਹੈ।
ਕਿਉਂਕਿ ਜਗਜੀਤ ਸਿੰਘ
ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਕਹਿਣਾ, ਜਦੋਂ 26 ਤਰੀਕ ਨੂੰ ਬੈਠੇ ਸੀ, ਅੱਖਾਂ 'ਤੇ ਥਕਾਵਟ ਸੀ, ਚਾਰ ਦਿਨਾਂ ਦਾ ਨੀਂਦਰਾ ਸੀ, ਲੇਕਿਨ ਇਸ ਮੋਰਚੇ ਨੂੰ ਵੇਖਦੇ ਹੋਏ ਫਿਰ ਵੀ ਇਸ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਉਹ ਬੈਠੇ ਨੇ।
ਉਹਨਾਂ ਵੱਲੋਂ ਲਗਾਤਾਰ ਹੀ ਤੇ ਦੋਨੋਂ ਜਿਹੜੇ ਆਗੂ ਸੀ ਮਰਨ ਵਰਤ ਦੇ ਉੱਪਰ ਬੈਠੇ ਸੀ, ਪਰ ਹੁਣ ਅੱਖਾਂ ਨਮ ਹੋਈਆਂ ਨੇ।
ਪਿੱਛੇ ਹੋ ਜਾਓ।
ਜਦੋਂ
ਦੂਸਰੇ ਸਾਥੀ ਅੱਗੇ ਆ ਜਾਣ।
ਖਨੌਰੀ ਬਾਰਡਰ ਤੇ ਵਾਪਸੀ ਹੋਈ ਸੀ, ਖੁਸ਼ੀ ਦੀ ਲਹਿਰ ਸੀ, ਖੁਸ਼ੀ ਦੇ ਵਿੱਚ ਕਹਿੰਦਾ ਅੱਥਰੂ ਜਗਜੀਤ ਸਿੰਘ ਡੱਲੇਵਾਲ ਦੇ ਵੀ ਸਵੇਰ ਤੋਂ ਲੈ ਕੇ ਜਿਹੜੇ
ਬੋਲੇ ਸੋ ਨਿਹਾਲ।
ਤਿੰਨ ਪੀੜ੍ਹੀਆਂ ਸੀ ਜਗਜੀਤ ਸਿੰਘ ਡੱਲੇਵਾਲ ਦੀਆਂ।
3000 ਤੇ ਨਦੀ ਤੇ ਲਗਾਇਆ ਗਿਆ।
ਉਸ ਤੋਂ ਬਾਅਦ ਹੁਣ ਇੱਕ ਤਸਵੀਰ ਹੈ ਜਿਹੜੀ ਸਾਹਮਣੇ ਆਈ ਹੈ।